ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਹੈ? ਠੀਕ ਠਾਕ ਹੋ? ਹੋਰ ਸੁਣਾਓ ਸਿਹਤਾਂ? ਤੇ ਤੁਹਾਨੂੰ ਦਿਖਾਉਂਦੇ ਹਾਂ, ਅੱਜ ਇੱਕ ਮਸਲਾ ਹੋ ਗਿਆ ਜੀ ਆਪਣੀ ਗੱਡੀ ਦਾ। ਥੋੜਾ ਜਿਹਾ ਤੁਸੀਂ ਵੀ ਧਿਆਨ ਰੱਖਿਆ ਕਰੋ, ਕਈ ਵਾਰੀ ਬੰਦੇ ਨਹੀਂ ਧਿਆਨ ਰੱਖਦੇ ਤਾਂ ਚੱਕਰ ਫੇਰ ਇੱਦਾਂ ਹੀ ਪੈ ਜਾਂਦੇ ਹਨਾ। ਗੱਡੀ ਆਪਣੀ ਖੜੀ ਆ ਪੀ ਬੀ ਸੱਤ ਏ ਐਸ ਅਠੱਤਰ ਜ਼ੀਰੋ ਪੰਜ, ਤੇ ਮੈਂ ਤੁਹਾਨੂੰ ਦਿਖਾਉਂਦਾ ਮਸਲਾ ਕੀ ਹੋਇਆ ਇਹਦਾ। ਆ ਜਾਓ। ਆਹ ਜਿਹੜਾ ਬਾਈ ਜੀ ਇਹਦਾ ਖੱਬਾ ਐਚ ਆ ਨਾ, ਖੱਬਾ ਐਚ ਧਿਆਨ ਨਹੀਂ ਦਿੱਤਾ। ਆਹ ਵਾਲਾ ਖੱਬਾ ਐਚ, ਇਹ ਆਹ ਦੇਖੋ, ਆਹ ਅੰਦਰ ਬੋਲਟ ਨਾਲ ਲੱਗ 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 ਕੇ ਨਾ ਅੱਧੀ ਇੰਚੀ ਐਚ ਵੱਢ ਹੋ ਗਿਆ, ਅੱਧੀ ਇੰਚੀ। ਉਹ ਦੇਖੋ ਬੋਲਟ ਦੇ ਨਿਸ਼ਾਨ ਤਾਂ ਹੁੰਦੀ ਨਾ, ਚਮਕਦਾ ਪਿਆ ਬੋਲਟ, ਅੱਧੀ ਇੰਚੀ ਵੱਢ ਹੋ ਗਿਆ। ਹੁਣ ਲੱਗਾਂਗੇ ਇਹਨੂੰ ਕਰਾਉਂਦੇ ਆ। ਆ ਲੱਗੇ ਮਿਸਤਰੀ ਸਾਡੇ ਲੱਗਣ, ਆਹ ਵਾਲਾ ਜੋਗੀ ਮਿਸਤਰੀ ਤੇ ਆਹ ਸਤਨਾਮ ਬਾਈ ਆ ਆਪਣਾ ਕਮਾਨੀ ਵਾਲਾ, ਇਹ ਵੀ ਲੱਗਾ ਬਾਈ, ਲੱਗਾ ਹੁਣ ਕਰਨ ਕੰਮ ਗੱਡੀ ਦਾ। ਤੇ ਇਹ ਧਿਆਨ ਰੱਖਿਆ ਕਰੋ ਥੱਲੇ ਵੜ ਕੇ ਨਾ ਜ਼ਰੂਰ, ਜੇ ਤੋਂ ਗਰੀਸ ਕਰਾਉਂਦੇ ਉਹਨੂੰ ਵੀ ਕਿਹਾ ਕਰੋ ਕਿ ਜਿੱਲੇ ਗਰੀਸ ਕਰਦਾ ਨਾ ਥੱਲੇ ਦੇਖ ਲਿਆ ਕਰ, ਕਿਤੇ ਕੋਈ ਐਚ ਉੱਚ ਵਿੰਗਾ ਟੇਢਾ ਤਾਂ ਨਹੀਂ ਹੋਇਆ, ਕਿਤੇ ਲੱਗਦਾ ਤਾਂ ਨਹੀਂ, ਕਿਉਂਕਿ ਬਾਈ ਜੀ ਇੱਦਾਂ ਹੀ ਫਿਰ ਟੁੱਟ ਜਾਂਦੇ ਐਚ, ਜਿੱਲੇ ਬਰੀਕ ਹੋਈ ਜਾਣਾ, ਘਸੀ ਜਾਣਾ, ਘਸੀ ਜਾਣਾ, ਘਸੀ ਜਾਣਾ, ਟੁੱਟ ਜਾਣਾ ਹੈ ਨਾ। ਇਸ ਲਈ ਜ਼ਰੂਰ ਧਿਆਨ ਰੱਖਿਆ ਕਰੋ ਮੇਰੇ ਵੀਰ। ਹਾਂਜੀ, ਬਾਕੀ ਤੁਹਾਨੂੰ ਦਿਖਾਉਂਦੇ ਕਿੱਦਾਂ ਕਿੱਦਾਂ ਚੱਲਦਾ ਕੰਮ।
ਫੜ ਕੇ
ਥੋੜਾ ਬਹੁਤ ਹਿਲਦਾ ਜੁਗਾੜ। ਹਾਂ, ਬੁੱਛ ਵੱਢ ਹੋ ਗਿਆ, ਬੁੱਛ ਵੱਢ ਹੋ ਗਿਆ।
ਯਾਰ, ਪਿੱਛੇ ਚੱਕਣ ਦਾ ਕੀ ਫਾਇਦਾ?
ਇਸੇ ਗੱਲੋਂ ਘੋੜਿਆਂ ਤੋਂ ਦਿਲ ਦੁਖਦਾ। ਬਾਈ ਜੀ ਹੁਣ ਪਿੰਨ ਦੀ ਐਚ ਨਹੀਂ ਨਿਕ- ਐਚ ਦੀ ਪਿੰਨ ਨਹੀਂ ਨਿਕਲਦੀ ਸੀਗੀ। ਹੁਣ ਆਪਣੇ ਬਾਈ ਨੇ ਜੁਗਾੜ ਲਾਇਆ, ਜਿੱਥੇ ਚੁਰਾਸੀ ਦਾ ਸ਼ਰੇ ਸ਼ਰਾਕ ਹੁੰਦਾ ਉੱਥੇ ਇਹਨਾਂ ਨੂੰ ਗੁਣੀਏ 'ਚ ਸਿੱਧਾ ਕਰਕੇ ਤਾਂ ਹੁਣ ਮਾਰਨਗੇ ਅੰਦਰ ਦੀ ਸੱਟ। ਦੇਖੋ ਗੱਲ ਦਿਮਾਗ ਦੀ ਹੁੰਦੀ ਆ, ਜ਼ੋਰ ਦੇ ਨਾਲ ਹੀ ਸਾਰੇ ਕੰਮ ਨਹੀਂ ਹੁੰਦੇ। ਹੁਣ ਕੱਢਣਗੇ ਪਿੰਨ, ਫੇਰ ਐਚ ਆਊ ਬਾਹਰ। ਬਾਈ ਜੀ ਆ ਦੇਖੋ ਹੁਣ ਸਾਡਾ ਕਮਾਨੀ ਵਾਲਾ ਵਿਚਾਰਾ ਥੱਲੇ ਬੈਠਾ ਵੀਰ, ਤੇ ਸਪੇਅਰ ਪਾਰਟ ਵਾਲੇ ਨੂੰ ਘੰਟਾ ਹੋ ਗਿਆ ਫੋਨ ਕੀਤੇ ਨੂੰ, ਹਾਲੇ ਤਾਈਂ ਪਹੁੰਚਿਆ ਨਹੀਂ ਉਹ। ਤੇ ਉਹ ਲਓ ਆ ਹੀ ਗਿਆ, ਉਹ ਦੇਖੋ ਆ ਗਿਆ ਈਦ ਦਾ ਚੰਦ। ਆ ਜਾ ਆ ਜਾ ਆ ਜਾ ਭਰਾਵਾ, ਚਾਰ ਘੰਟੇ ਹੋ ਗਏ ਭਰਾਵਾ ਤੈਨੂੰ ਫੋਨ ਕੀਤੇ ਨੂੰ।
ਤੁਸੀਂ ਮੈਨੂੰ ਭਾਜੀ ਅੱਧਾ ਘੰਟਾ ਫੋਨ ਕੀਤਾ, ਪੰਤਾਲੀ ਮਿੰਟ ਲੱਗੇ ਭਾਜੀ।
ਵੀਰ ਜੀ ਚਾਰ ਘੰਟੇ ਵੀਰ ਜੀ, ਕਾਲ ਕੱਢੋ ਕਾਲ।
ਭਾਜੀ ਪੰਤਾਲੀ ਮਿੰਟ ਭਾਜੀ, ਸਤਨਾਮ ਹੁਣੀ ਬਰਫ ਨਾਲ ਸੁੰਗੜ ਕੇ ਹੋਊਗਾ, ਵੱਖਰੀ ਗੱਲ ਹੈ
ਉਹ ਦੇਖੋ ਸਤਨਾਮ ਥੱਲੇ ਸੁੰਗੜ ਗਿਆ ਬੈਠਾ, ਗਰਮੀ ਨਾਲ ਸੁੰਗੜ ਗਿਆ ਥੱਲੇ। ਸਤਨਾਮ ਜੀ ਆਹੀ ਬੰਦਾ ਸਪੇਅਰ ਪਾਰਟ ਵਾਲਾ ਦੇਖ ਲਓ, ਇਹੀ ਆ ਨਾ ਮੁੰਡਾ।
ਭਾਜੀ। ਇਹ ਸਤਨਾਮ ਹੋਣੀ ਆ।
ਪਾ ਟਾਈਮ ਸਿਰ ਆਇਆ ਕਰੋ।
ਹਾਂ, ਬਿਲਕੁਲ ਸਹੀ ਗੱਲ ਆ ਭਾਜੀ।
ਨਹੀਂ ਨਹੀਂ, ਚਲੋ ਮਜ਼ਾਕ ਕਰਦੇ ਸੀਗੇ ਬਾਈ ਜੀ। ਬਹੁਤ ਕਰਾਂ ਬਹੁਤ ਬਹੁਤ ਕਰੰਟਲੀ ਕਰੰਟਲੀ ਸਰਵਿਸ ਆ ਇਹਨਾਂ ਦੀ।
ਆਪਾਂ ਸਾਰੇ ਬੰਦੇ ਨਾਲ ਹੱਸ ਖੇਡੀਦਾ ਭਾਜੀ, ਹੱਸਿਆ ਖੇਡਿਆ ਕਰੋ ਯਾਰ। ਭਾਜੀ, ਹੱਸਿਆ ਖੇਡਣ ਵਾਲਾ ਬੰਦਾ ਵਧੀਆ ਖੋਇਆ, ਖੂਨ ਜ਼ਿਆਦਾ ਵੱਧਦਾ। ਖੁਸ਼ ਰਿਹਾ ਕਰੋ, ਦੁਨੀਆ ਦੇ ਕੁਝ ਨਹੀਂ ਹੈਗਾ ਭਾਜੀ, ਪੰਦਰਾਂ ਤੋਂ ਵੀਹ ਗ੍ਰਾਮ ਦਾ ਖੂਨ ਹੋ ਜਾਣਾ, ਖੁਸ਼ ਰਹਿਣਾ ਤੁਸੀਂ ਬਸ ਨਾਲ।
ਕਿੰਨਾ ਇਹ ਕਿੰਨੇ ਗ੍ਰਾਮ ਹੋ ਜਾਊਗਾ? ਬਿਲਕੁਲ। ਆਹ ਲੈ ਕੇ ਆਈ ਮੁੰਡਾ ਬਾਸਲਾਂ।
ਇਹ ਉਂਗਲਾਂ ਪੈਂਦੀਆਂ ਭਾਜੀ।
ਪੈਂਦੀ ਉਂਗਲ ਹੁਣ ਹੁਣ ਤਾਂ ਨਹੀਂ ਝੁੱਲੂ ਝਾਲੂ ਉਧਰ ਨੂੰ, ਐਚ ਤਾਂ ਨਹੀਂ ਵੱਢ ਹੋਰ ਪਾਤੀਆਂ ਹੁਣ ਬਾਸਲਾਂ ਉਤਲੀ ਰੋਡ ਦੀਆਂ ਨਹੀਂ ਨਾ ਪਾਈਆਂ ਬਸ।
ਹਾਂਜੀ, ਅੱਜ ਨਹੀਂ ਭਾਜੀ ਹੋਇਆ ਮਾੜਾ ਹੀ ਮਾੜਾ ਹੀ। ਹਾਂਜੀ ਭਾਈ, ਸਾਰੀਆਂ ਪਾਈਆਂ।
ਅੱਛਾ, ਰੋਡ ਦੀਆਂ ਪਾਤੀਆਂ, ਠੀਕ ਆ।
ਹਾਂਜੀ।
ਚਲੋ ਹੁਣ ਦੇਖਦੇ ਆ ਇੱਕ ਗੇੜਾ ਏਦਾਂ ਕਰੋ।